ਆਏ ਹਾਏ, ਆਵਾਜ਼ ਸੁਣੋ ਬਾਈ। ਸਟਾਰਟਿੰਗ ਦੇਖੋ Johandeere ਦੀ ਹੈਪੀ ਬਾਈ।
ਸਟਾਰਟਿੰਗ ਤਾਂ ਕਾਰ ਵਰਗੀ ਆ ਮਹਿੰਦਰਾ ਥਾਰ ਵਰਗੀ ਸਟਾਰਟਿੰਗ
ਲੋ ਜੀ ਬਾਈ, ਅੱਜ ਸਾਡੇ ਪਵਨ ਬਾਈ ਇਹਨਾਂ ਨੇ ਕਰਤੀਆਂ ਵਧਾਈਆਂ। ਹੈਪੀ ਬਾਈ ਸਾਡਾ। ਅੱਜ ਬਹੁਤ ਦਿਨ ਬਾਅਦ
ਬਹੁਤ ਦਿਨ ਬਾਅਦ ਖਾਤਾ ਖੁੱਲਿਆ।
ਹੋਈਆਂ, ਹਾਂ, ਬਹੁਤ ਦਿਨ ਬਾਅਦ। ਹੋਰ ਹੈਪੀ ਵੀਰੇ?
ਵਧੀਆ ਵਧੀਆ ਬਾਈ।
ਅੱਜ ਤੁਸੀਂ ਦੱਸਿਆ ਨਹੀਂ ਮੈਨੂੰ ਯਾਰ ਟਰੈਕਟਰ ਟਰੂਟਰ ਦੇਣ ਲੱਗਿਆ ਨੇ।
ਉਹ ਬਾਈ ਪਤਾ ਤਾਂ ਸਾਨੂੰ ਵੀ ਨੀ ਲੱਗਿਆ।
ਅੱਛਾ, ਬਾਈ ਚੱਕਰ ਹੋਰ ਆ ਨਾ, ਹੁਣ ਚੱਕਰ ਹੋਰ ਆ।
ਹਾਂ ਇਹ ਸੌਦਾ ਕੜਕ ਦੇ ਗਈ ਹੋਇਆ। ਹਾਂ।
ਹੁਣ ਇਹਨਾਂ ਨੂੰ ਆਏ ਹੋਏ ਦਾ ਵੀ ਵੀ ਜੇ ਜੱਗੂ ਨੂੰ ਬੁਲਾ ਲਿਆ ਵੀ ਭੈਣ ਚੋ ਸਾਡੀ ਵੀਡੀਓ ਰਹਿ ਜਾਣੀ।
ਅਸੀਂ ਤਾਂ ਬਣਾਉਂਦੇ ਨਹੀਂ ਬਾਈ ਬਲੌਗ ਨਵੇਂ ਦਾ ਕਦੇ ਨਹੀਂ ਬਣਾਇਆ ਪੁਰਾਣੇ ਦਾ ਬਣਾਉਣਾ।
ਹਾਂ, ਕਾਹਤੇ? ਨਵੇਂ ਦਾ ਕਾਹਤੇ ਨਹੀਂ ਬਣਾਉਂਦੇ?
ਬਾਈ ਜੀ ਯਾਰ ਨਵੇਂ ਦੇ ਲੋਕਾਂ ਨੂੰ ਪਤਾ ਹੀ ਹੈ ਨਵੇਂ ਦਾ ਕਿਆ।
ਅੱਛਾ। ਬਾਬਾ ਤੂੰ ਕਾਹਤੇ ਨਹੀਂ ਬਣਾਉਂਦਾ ਬਾਈ ਓਏ?
ਬਸ ਟਾਈਮ ਪਾਸ ਨੂੰ ਬਣਾ ਲਈਦਾ।
ਸ਼ੌਂਕ ਨਹੀਂ ਹੈਗਾ ਰਿਹਾ ਹੁਣ।
ਸ਼ੌਂਕ ਨਹੀਂ ਰਿਹਾ ਹੁਣ।
ਬਾਈ ਜਦ ਪਹਿਲਾਂ ਪਹਿਲਾਂ ਬਾਈ ਨੇ ਬਣਾਇਆ ਚੈਨਲ, ਬਹੁਤ ਬਾਈ ਨੇ ਧੂੜ ਪੱਟੀ।
ਉਹ ਜ਼ਿਆਦਾ ਐ ਦੇਖ ਕੇ ਦੂਏ ਨੂੰ ਲੱਗੀ ਜਾਂਦਾ ਵੀ ਖਬਰੇ ਕਿੰਨੇ ਕੁ ਪੈਸੇ ਆਉਂਦੇ ਜਦ ਪਤਾ ਲੱਗਦਾ ਨਾ ਵੀ ਮਿਹਨਤ ਵੀ ਕਰਨੀ ਪੈਂਦੀ ਹੈ
ਹਾਂ।
ਨਹੀਂ ਮਿਹਨਤ ਤਾਂ ਕਰਨੀ ਪੈਂਦੀ ਆ।
ਫੇਰ ਬੰਦੇ ਦਾ ਹਾਂ, ਮਿਹਨਤ ਕਰਨੀ ਹੈ
ਨਹੀਂ ਪੈਸੇ ਤਾਂ ਬਾਈ ਜੇ ਉਹੀ ਕਹਿ ਦਈਏ ਵੀ ਪੈਸੇ ਤਾਂ ਵੀਰੇ ਇਹਦਾ ਚੱਕਰ ਕੀ ਆ? ਹੁਣ ਚਲੋ ਜਿਹੜੇ ਦੇਖਣ ਵਾਲੇ ਆਪਾਂ ਮਾੜਾ ਉਹਨਾਂ ਨੂੰ ਵੀ ਦੱਸ ਦਿੰਦੇ ਇਹ ਪੈਸੇ ਆਉਨੇ ਆ ਜੇ ਆਪਾਂ ਨੂੰ ਬਾਹਰਲੀ ਆਡੀਅੰਸ ਵੱਧ ਦੇਖਦੀ ਆ।
ਹਾਂ।
ਜੇ ਜਿੱਦਾਂ ਆਪਾਂ ਏ, ਆਪਾਂ ਨੂੰ ਦੇਖਦੇ ਆ ਲੋਕਲ ਉਰੇ ਦੇ, ਹਨਾ?
ਲੋਕਲ ਬੰਦੇ।
ਉਹ ਤਾਂ ਕਰਕੇ ਆਪਾਂ ਨੂੰ ਥੋੜੇ ਪੈਸੇ ਘੱਟ ਆਉਂਦੇ ਆ।
ਹਾਂ।
ਨਾਲੇ ਯੂਟਿਊਬਰ ਦਾ ਕੋਈ ਨਹੀਂ ਦੱਸਦਾ ਵੀ ਕਿੰਨੇ ਪੈਸੇ ਆਉਂਦੇ।
ਨਾ ਬਾਈ ਮੈਨੂੰ ਆਉਂਦਾ ਮਹੀਨੇ ਦਾ ਰੁਪਈਆ 10000
ਤਾਂ ਬਹੁਤ ਚੱਕੇ ਬਈ ਐਂ ਵੀ ਖਰਚਾ ਪਾਣੀ ਨਿਕਲ ਹੀ ਜਾਂਦਾ।
10000 ਰੁਪਈਆ ਆਉਂਦਾ ਮੈਨੂੰ ਮਹੀਨੇ ਦਾ, ਲਗਭਗ ਸਾਲ ਹੋ ਗਿਆ, ਕਦੇ 6000 ਕਦੇ 5-7000, ਜਾਣੀ ਕਿ ਵੱਧ ਦੇ ਵੱਧ ਮੈਨੂੰ 10000 ਰੁਪਈਆ ਹੈ ਮਹੀਨੇ ਦਾ।
ਓਕੇ।
ਹਾਂ, ਪਰ ਬਾਈ ਐ ਮਗਜ ਕਮਾਈ ਵੀ ਬਹੁਤ ਹੈ।
ਮੱਝ ਕਵਾਈ ਤੇ ਚਲੋ ਮਿਹਨਤ ਫਿਰ ਇਹਨੂੰ ਇਹ ਕਹਿੰਦੇ ਮਗਜ ਕਵਾਈ ਨੂੰ ਮਿਹਨਤ ਕਹਿੰਦੇ।
ਬਾਕੀ ਹੁਣ ਆਇਆ, ਬਾਕੀ ਤੁਸੀਂ ਬਣਾਉਂਦੇ ਤੁਹਾਨੂੰ ਪਤਾ ਹੀ ਆ।
ਪਤਾ ਹੀ ਆ ਹੁਣ ਲੱਗ ਗਿਆ ਪਤਾ।
ਠੀਕ ਆ, ਹਾਂ ਬਾਈ 52 ਦਾ ਦਿੱਤਾ
ਗਾਲਾਂ ਵੀ ਸੁਣਨੀਆਂ ਪੈਂਦੀਆਂ।
52 ਦਸ ਬਾਈ।
ਹੈਪੀ ਵੀਰੇ, ਕਿਹੜਾ ਮਾਡਲ ਹੈ ਇਹ?
ਇਹ ਬਾਈ ਮਾਰਚ ਦਾ 2024 ਮਾਡਲ ਹੈ ਤੇ ਕਹਿ ਕੇ ਦਿੱਤਾ ਏ 2024 ਆ ਹਾਂ।
ਅੱਛਾ, ਠੀਕ ਆ
ਕਿਉਂਕਿ ਬਾਈ ਮਾਰ ਕੇ ਹੁਣ ਫਰਵਰੀ ਮਾਰਚ ਚ ਚੇਂਜ ਹੋਣੇ ਆ।
ਠੀਕ ਆ।
ਅਜੇ ਤੱਕ ਬਈ
ਚਲੋ ਹੈਪੀ ਵੀਰੇ ਰੇਟ ਦਾ ਵੀ ਫਰਕ ਪੈ ਜਾਂਦਾ ਹਨਾ।
ਫ਼ਰਕ ਤਾਂ ਪੈਣਾ ਹੀ ਆ ਬਾਈ। ਹਾਂ ਹਾਂ।
ਠੀਕ ਆ ਜੀ। ਬਾਈ ਲਿਸ਼ ਲਿਸ਼ ਅੱਜ ਧੋਤਾ ਟਰੈਕਟਰ ਇਹ ਬਾਈ, ਧੋ ਕੇ ਦਿੱਤਾ ਟਰੈਕਟਰ ਅੱਜ ਐਨ ਪੂਰਾ ਚਮਕਾ ਕੇ। ਦੇਖੋ ਮੱਖੀ ਬੈਠੀ ਅੜਾ ਦੀ ਇਹਨੂੰ। ਫਾਬਲੇ ਤਾਂ ਮੂੰਹ ਦੇਖਣ ਲੱਗ ਗਿਆ, ਕਿਹੜੀ ਪਾਲਸ ਮਾਰੀ ਇਹਦੇ ਪਰ?
ਉਹ ਮਿਸਤਰੀ ਨੇ ਕਰੀ ਮਿਹਨਤ।
ਅੱਛਾ, ਠੀਕ ਆ ਠੀਕ ਆ। ਲੈ ਬਾਈ
ਇੱਕ ਜਿਹੜੀ ਉਹ ਅੰਕਲ ਟੌਪ
ਬਾਈ ਇਹਦੇ ਚ ਥੋੜਾ ਜਿਹਾ ਪਾਵਲੇ ਵੀਰੇ, ਇਹ ਚ ਜਿਹੜੇ ਮਾਡਲਾਂ ਦਾ ਦੱਸੀ ਕਿਆ ਕਿਆ ਫਰਕ ਹੁੰਦਾ।
ਵੀ ਵਨ ਵੀ ਟੂ ਹੁੰਦੇ ਆ ਯਾਰ।
ਠੀਕ ਆ, ਇਹਦਾ ਮਾੜਾ B1 B2 ਦਾ ਮਾੜਾ ਜਿਹਾ।
ਵੀ ਵਨ ਜਿਵੇਂ ਸਲੋ ਸਪੀਡ V two high speed.
ਅੱਛਾ, ਹਾਈ ਸਪੀਡ, ਅੱਛਾ ਇਹ ਫਰਕ ਹੁੰਦਾ ਹੈ ਬਾਈ, ਇਹ ਥੋੜਾ ਬਹੁਤਾ ਫਰਕ ਹੁੰਦਾ ਇੱਕ ਦੋ ਚੀਜ਼ਾਂ ਦਾ।
ਉੱਚੀ ਹੋਣੀ ਚਾਹੀਦੀ ਆ।
ਠੀਕ ਹੈ ਜੀ, ਇਹ ਮਾਰ ਕੇ ਦੇਖੋ ਕਿਤੇ
ਤਾਂ ਇਹ ਕੰਟਰੋਲ ਕਰੂਗਾ। ਬਸ ਠੀਕ ਆ
ਸੱਤਵੇਂ ਮਹੀਨੇ।
ਸੱਤਵੇਂ ਵਾਲਾ ਜੀ।
ਜੇ ਉੱਚੀ ਵਾਲਾ ਜੀ
ਠੀਕ ਹੈ ਜੀ।
ਬਸ ਯਾਨੀ ਕਿ ਇੱਧਰ ਥੱਲੇ ਪਾਉਣੀ ਆ ਫਾਲਿਆਂ ਨੂੰ। ਰੋਟਾਵੇਟਰ ਤੋਂ ਅੱਗੇ ਨੂੰ ਚਾਹੇ ਉੱਪਰ ਪਾ ਲਿਓ ਕੋਈ
ਬਾਈ ਇੱਧਰ ਸਮਝਾਓ ਮਾੜਾ ਜਿਹਾ ਵੀਰੇ, ਦੱਸੀ ਮਾੜਾ ਜਿਹਾ।
ਇਹਨੂੰ ਆਹ ਜਿਹੜੀ ਚੀਜ਼ ਆ ਜੀ ਪਾਇਆ ਹੋਇਆ ਹੁਣ ਟੌਪ ਲਿੰਕ ਇੱਥੇ ਇੱਥੇ ਇਹਨੇ ਪੂਰਾ ਕੰਮ ਕਰਨਾ ਹਾਲ ਸਵਾਗੇ ਨੂੰ ਜੀ।
ਸੁਣੋ ਬਾਈ।
ਇੱਥੇ ਸੈਂਸਰ ਜੀ ਉਹਦੇ ਬਾਅਦ ਵਿੱਚ ਰੂਟਾਵੀਟਰ ਨੂੰ ਉਰੇ ਪਾ ਲਓ ਪਲਟਾਵੇਂ ਹਾਲਾਂ ਨੂੰ ਉਰੇ।
ਇਹਦਾ ਇਹ ਆ ਜੀ।
ਫਾਲੇ ਨੂੰ ਵੀਰੇ ਇਹ ਚ ਪਾਉਣਾ ਉੱਪਰਲੀ ਚ?
ਨਾ ਹੇਠਾਂ ਵਾਲੀ ਬਾਈ
ਹੇਠ ਵਾਲੀ
ਹੇਠਾਂ ਵਾਲੀ
ਪੈਂਦਾ
ਚ, ਅੱਛਾ।
ਦੇਖੋ ਬਾਈ ਜਿਹੜਾ ਸੋਨਾ
ਉਰੇ ਫਾਲਿਆਂ ਚ
ਠੀਕ ਆ।
ਲਿਖਾ ਵਾਲਾ ਇਹਦੇ ਉੱਪਰ ਪੈਂਦੀ ਆ
ਰੋਟਾਵੇਟਰ ਨੂੰ ਕੀ ਚ ਪਾਉਣਾ?
ਰੂਟਾਵੀਟਰ ਵਾਲੇ ਵਿਚਾਲੇ ਆ
ਰੋਟਾਵੇਟਰ ਨੂੰ ਜਿੱਥੇ ਮਰਜ਼ੀ ਪਾ ਲਵੇ
ਠੀਕ ਆ, ਵਿਚਾਲੇ, ਠੀਕ ਆ ਠੀਕ ਆ।
ਠੀਕ ਹੈ ਪਲਟਾਵੇਂ ਹਲ ਪਲਾਉ ਹੋਰ ਕੋਈ ਆਈਟਮ ਪਾਉਣੀ ਆ ਉਹਨੂੰ ਉੱਪਰ ਠੀਕ ਹੈ ਜੀ।
ਉਹਨੂੰ ਉੱਪਰ ਉਹਨੂੰ ਉੱਪਰ, ਠੀਕ ਆ ਬਾਈ। ਤੇ ਬਾਈ ਆ ਸਾਡਾ ਮੇਨ ਬੰਦਾ ਇਹ ਬਹੁਤ ਟ੍ਰੇਨਿੰਗਾਂ ਲਾ ਕੇ ਆਇਆ ਜੌਂਡੀਅਰ ਦੀਆਂ।
ਇੰਨੀਆਂ ਵੀ ਨਹੀਂ ਹੈਗੀਆਂ ਜਾਣੀ ਜਿੰਨੀਆਂ ਤੂੰ ਕਹਿ ਰਿਹਾ ਨਹੀਂ
ਨਹੀਂ ਹਾਂ ਹਾਂ ਲਾ ਕੇ ਆਇਆ
ਠੀਕ ਆ ਠੀਕ ਆ।
ਬਹੁਤ ਦਾ ਬਹੁਤ ਦਾ ਨਹੀਂ
ਟ੍ਰੇਨਿੰਗ ਲਾ ਕੇ ਆਏ ਆ ਇੰਨੀਆਂ ਵੀ ਨਹੀਂ ਜਿੰਨੀਆਂ ਉਹ ਕਹਿ ਰਿਹਾ ਹਾਂ
ਜ਼ਿਆਦਾ ਹੋ ਗਿਆ ਥੋੜਾ ਜਿਹਾ। ਚੱਲ ਕੋਈ ਗੱਲ ਨਹੀਂ ਬਾਈ।
ਜਾਮ ਤੱਕ
ਬਾਈ ਹੋਰ ਇਹਦਾ ਮਾੜਾ ਮੋਟਾ ਵੀਰੇ ਕੋਈ ਫੰਕਸ਼ਨ ਕੋਈ ਮੇਨ
ਫੰਕਸ਼ਨ ਬਾਈ ਨੂੰ ਦੱਸਤਾ ਆਹ ਪਾਉਂਦਾ ਜੀ ਮੁੰਡਾ ਆਹ ਪਾ ਦੇਣੀ
Jaggu Mahal
ਪਤਾ ਪਤਾ ਪਹਿਲਾਂ ਮਿਲੇ ਵੀਰੇ ਨੂੰ।
ਇਹਨੇ ਇੱਕ ਇਹਦਾ ਨਾ ਟਰੈਕਟਰ ਜਦ ਸਿੱਧਾ ਜਦੋਂ ਦੱਬਣਾ ਜੇ ਦੱਬਣ ਦੀ ਲੋੜ ਪੈ ਗਈ
ਹਾਂਜੀ ਹਾਂਜੀ।
ਇਹ ਤਾਂ ਪੁਰਾਣਾ ਹੀ ਸਿਸਟਮ ਆ ਜਿਹਦਾ।
ਹਾਂ ਇਹ ਤਾਂ ਉਹੀ ਆ ਬਾਈ ਤੁਹਾਨੂੰ ਪਤਾ ਨਵਾਂ ਮੁੰਡਾ ਟੇਢੇ ਤੇ ਦੱਬ ਦਵੇ ਇਹਨੇ ਤੋਂ ਇਹ ਸਿੱਧੇ 'ਚ ਦੱਬਣਾ ਜੀ
ਬਾਈ ਇਹ ਤਾਂ ਪਤਾ ਹੀ ਆ ਬਾਈ ਇਹਨਾਂ ਨੂੰ ਯਾਰ।
ਸਾਡੇ ਨੇ ਪਹਿਲਾਂ ਬੁੜੇ ਦੇ ਥੱਲੇ ਉੱਤਰਦੇ
ਤੇ ਬਾਈ ਚਲੋ ਵੈਸੇ ਤਾਂ ਸਾਰੀਆਂ ਗੱਲਾਂ ਕਸਟਮਰ ਨੂੰ ਪਤਾ ਹੁੰਦਾ, ਪਰ ਉਹ ਫਿਰ ਚਲੋ ਫਿਰ ਵੀ ਇੱਕ ਵਾਰ ਦੱਸਣਾ ਕਸਟਮਰ ਨੂੰ ਕਹਿਣਾ, ਸਮਝਾਉਣਾ ਦਾ ਫਰਜ਼ ਹੁੰਦਾ, ਠੀਕ ਆ। ਬਾਈ ਆਪਣੀ ਡਿਊਟੀ ਪੂਰੇ ਸਹੀ ਤਰੀਕੇ ਨਾਲ ਨਿਭਾ ਰਹੇ ਆ, ਠੀਕ ਨਹੀਂ ਹੈਪੀ ਬਾਈ?
ਹਾਂਜੀ ਹਾਂਜੀ ਬਾਈ।
ਹਾਂ, ਆਏ ਹਾਏ, ਆਵਾਜ਼ ਸੁਣੋ ਬਾਈ। ਸਟਾਰਟਿੰਗ ਦੇਖੋ Johandeere ਦੀ ਹੈਪੀ ਬਾਈ।
ਸਟਾਰਟਿੰਗ ਦਾ ਕਾਰ ਵਰਗੀ ਆ ਮਹਿੰਦਰਾ ਥਾਰ ਵਰਗੀ ਸਟਾਰਟਿੰਗ ਆ
ਕਿਹਦੇ ਵਰਗੀ?
ਉਹ ਮਹਿੰਦਰਾ ਵਾਲਿਆਂ ਦੀ ਥਾਰ ਵਰਗੀ ਸਟਾਰਟਿੰਗ ਆ।
ਹਾਏ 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 ਹਾਏ। ਓਕੇ ਬਾਈ, ਧੰਨਵਾਦ। ਹੈਪੀ ਬਾਈ ਥੋੜਾ ਜਿਹਾ ਨਾਰਾਜ਼ ਹੋ ਗਿਆ ਅੱਜ ਬਾਈ ਹੈਪੀ ਕਿਆ ਭੱਜਦੇ ਕਾਹਦੇ ਅੰਦਰ ਨੂੰ ਯਾਰ?
ਉਹ ਨਹੀਂ ਭੱਜਦੇ ਨਹੀਂ ਬਾਈ ਯਾਰ।
ਹਾਂ, ਦੱਸ ਖੁੱਲੀ ਖੁੱਲ।
ਪਤਾ ਕਿਆ ਗੱਲ ਆ? ਸਾਤੇ ਕੁਝ ਕਹਿ ਹੋ ਗਿਆ ਕੋਈ ਹੈ ਨਾ ਸ਼ਬਦ ਇਹੋ ਜਿਹਾ ਗਲਤ।
ਯਾਰ ਬਾਈ ਤੂੰ ਆ ਪੁਰਾਣਾ ਖੁੰਡ।
ਹਾਂ ਲੋਕ ਫਿਰ ਬਾਈ ਮਾਂ ਭੈਣ ਦੇ ਕਰਨ
ਠੀਕ ਆ ਹੁਣ ਤੇ ਚਾਚਾ ਜੀ
ਬਾਈ ਮੈਂ ਦੱਸਾਂ, ਮੈਂ ਤੁਹਾਨੂੰ ਸਹੀ ਗੱਲ ਆਦੀ ਬਾਈ ਡਰਦਾ ਕਾਹਤੇ ਆ?
ਲੱਗੇ ਨਹੀਂ ਦੇਖਦੇ।
ਪਹਿਲਾਂ ਇੱਕ ਦੋ ਵਾਰ ਬਾਈ ਨੇ ਚਲੋ ਟਰੈਕਟਰ ਦੀ ਜੌਂਡੀਅਰ ਦੀ ਵੀਡੀਓ ਬਣਾਈਆਂ, ਹਨਾ ਜੀ? ਉਹਦੇ ਵਿੱਚ ਚਲੋ ਕਈ ਵਾਰ ਕੋਈ ਚੀਜ਼ ਗਲਤ ਦੱਸ ਹੋ ਜਾਂਦੀ ਆ, ਮਤਲਬ ਕਿ ਚਲੋ ਬਾਕੀ ਹੈਪੀ ਹਰੇਕ ਦੀ ਆਪਣੀ ਆਪਣੀ ਸੋਚ ਸਮਝ ਹੁੰਦੀ ਆ। ਉਹ ਲੋਕਾਂ ਨੇ ਬਾਈ ਕਿਆ ਕਰਿਆ, ਉਹਦੇ ਵਿੱਚ ਦੇ ਵੀਡੀਓ 'ਚ ਕੱਟ ਕੇ ਨਾ ਰੀਲਾਂ ਰੂਲਾਂ ਪਾਤੀਆਂ।
ਹਾਂ।
ਤਾਂ ਕਰਕੇ ਹੈਪੀ ਬਾਈ ਨੂੰ ਫਿਰ ਥੋੜਾ ਜਿਹਾ ਲੱਗਿਆ ਬੁਰਾ। ਹੈਪੀ ਬਾਈ ਮੇਰੀ ਗੱਲ ਸੁਣ।
ਉਹ ਨਹੀਂ ਮੇਰੇ ਹਾਂ ਹਾਂ।
ਨਹੀਂ, ਮੇਰੀ ਗੱਲ ਸੁਣ। ਮੇਰੀ ਗੱਲ ਦਾ ਗੁੱਸਾ ਨਾ ਕਰੀਂ।
ਨਾ ਨਾ।
ਤੂੰ ਚੱਲ ਵੈਸੇ ਆਪਣੀ ਉਮਰ ਦੋ ਦੋਨਾਂ ਦੀ ਬਰਾਬਰ ਜੀ ਓ ਹੈ, ਕੋਈ ਬਹੁਤਾ ਫ਼ਰਕ ਨਹੀਂ ਹੈਗਾ।
ਹਾਂ
ਜਿਹੜਾ ਇਹ ਸੋਸ਼ਲ ਮੀਡੀਆ ਵੀਰੇ, ਇਹਦੇ ਤੇ ਕੀ ਹੈ, ਇਹਦੇ ਤੇ ਜੇ ਆਪਾਂ ਨੂੰ 100 ਲੋਕ ਦੇਖਦੇ ਆ, ਤਾਂ ਇਹ ਚੋਂ ਉਹਨੂੰ 80 ਆਪਾਂ ਨੂੰ ਚੰਗੇ ਕਹਿੰਦੇ 20 20 ਨੇ ਗਾਲਾਂ ਕੱਢਣੀਆਂ।
ਉਹ ਗਾਲਾਂ ਕੱਢਣ ਵਾਲੇ ਹੁੰਦੇ ਹੀ ਆ। ਹਾਂ ਤਾਂ ਹੀ ਆ ਇਹਦਾ
ਜੇ ਇਹਦਾ ਸੋਸ਼ਲ ਮੀਡੀਆ ਤੇ ਕਾਮਯਾਬ ਹੋਣਾ ਏ, ਅੱਗੇ ਵਧਣਾ ਏ, ਤਾਂ ਵੀਰ ਬਣ ਕੇ ਇਹਨਾਂ ਗੱਲਾਂ ਦਾ ਗੁੱਸਾ ਨਹੀਂ ਕਰਨਾ ਹੈ।
ਮੈਂ ਗੁੱਸਾ ਤਾਂ ਕੋਈ ਨਹੀਂ ਹੈਗਾ ਆਪਾਂ ਨੂੰ ਕਿਸੇ ਨਾਲ ਗੁੱਸਾ ਨਹੀਂ।
ਹਾਂ ਹਾਂ, ਗੁੱਸਾ ਨਹੀਂ ਕਰਨਾ। ਮੈਂ ਤੈਨੂੰ ਉਹੀ ਗੱਲ ਆ, ਜੇ ਜੇ ਮਤਲਬ ਕਿ ਜੇ ਜੇ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਤਾਂ ਇਹ ਚੀਜ਼ਾਂ ਦਾ ਆਪਾਂ ਨੂੰ ਫੇਸ ਕਰਨਾ ਪੈਣਾ, ਤਾਂ ਬਾਈ ਬਣ ਕੇ ਇੰਨੀ ਟੈਨਸ਼ਨ ਨਹੀਂ ਲੈਣੀ, ਠੀਕ ਨਹੀਂ?
ਵੈਸੇ ਹੀ ਆਪਾਂ ਆਪਣੇ ਪਰ ਕੰਟਰੋਲ ਕਰ ਲਈਏ ਜੇ ਲੋਟ ਆ ਜਾਂਦਾ ਕੰਮ ਫੇਰ ਤਾਂ ਚਲੋ ਉਹ ਟੈਨਸ਼ਨ ਨਹੀਂ ਲੈਂਦੇ ਅਸੀਂ ਬਹੁਤੀ
ਹਾਂ ਹਾਂ, ਹੁਣ ਆ ਸਾਡਾ ਬਾਈ ਪੂਰਾ ਦਲੇਰ ਆ, ਠੀਕ ਆ, ਕੋਈ ਟੈਨਸ਼ਨ ਨਹੀਂ ਹੈਗੀ ਇਹਨੂੰ ਆਦੇ।
ਲੈ, ਫੁੱਲ ਦਲੇਰ ਆ ਇਹਦਾ ਮੁੰਡਾ।
ਬਾਈ ਪੰਪ ਇਹ ਮੈਕੋ ਵਾਲੇ ਮਾਰਦਾ। ਮੇਰਾ ਭਰਾ ਠੀਕ ਆ।
ਉਹ ਵੀ 54 ਪੰਜ ਵਾਲਾ।
ਹਾਂ ਹੁਣ ਤੁਸੀਂ ਐਂ ਹਿਸਾਬ ਲਾ ਲਓ ਵੀ ਮੈਕੋ ਵਾਲੇ ਪੰਪ ਜਿਹਨੂੰ ਲੱਗੇ ਪਏ ਕੋਈ ਪਰਵਾਹ ਕਰਦਾ।
ਨਹੀਂ, ਉਹ ਦੂਏ 54 ਪੰਜ ਤੁਹਾਡੇ ਦੂਆ ਆ ਗਿਆ ਪੰਪ,
ਉਹ ਨਾ ਨਾ ਪਹਿਲਾਂ ਵਾਲਾ ਤਾਂ ਹੈ ਹੀ ਆ।
ਉਹ ਤਾਂ ਸੀਆਰਡੀ ਹੋ ਗਿਆ
ਹੁਣ ਤਾਂ ਟੁੱਲੂ ਪੰਪੇ ਲਾਤਾ।
ਹਾਂ।
ਪੂਰਾ ਟੁੱਲੂ ਪੰਪੀ ਲਾਤਾ।
ਠੀਕ ਆ ਯਾਰ ਆਏ ਆ ਜੱਗੂ ਬਾਈ ਦੇਖ ਯਾਰ ਜੇ ਸੱਚ ਆ ਤਾਂ ਝੂਠ ਵੀ ਆ
ਹਾਂ ਸਹੀ ਗੱਲ ਵਾ। ਨਾ ਨਾ ਠੀਕ ਆ ਵੀਰੇ,
ਉਹ ਤਾਂ ਹੀ ਆ।
ਠੀਕ ਆ ਜੇ ਰੱਬ ਆ ਤਾਂ ਸ਼ੈਤਾਨ ਵੀ ਆ ਤਾਂ ਕਰਕੇ ਕਿ- ਆ-
ਠੀਕ ਆ। ਨਾ ਨਾ ਸਹੀ ਗੱਲ ਆ। ਚੱਕਰ ਆਇਆ ਬਾਈ ਜਦੋਂ ਇੱਕ ਮਿੰਟ ਗੱਲ ਸੁਣੋ ਹੁਣ ਮਤਲਬ ਕਿ ਚਲੋ ਜਿੱਦਾਂ ਤੁਸੀਂ ਆ ਜਾਂ ਹੈਪੀ ਆ ਮਿਸਤਰੀ ਆ ਰੱਬ ਤਾਂ ਹੈ ਨਹੀਂ।
ਹਾਂ ਬਿਲਕੁਲ ਬਿਲਕੁਲ
ਜੇ ਆਪਾਂ 100 ਗੱਲਾਂ ਦਾ ਸਰ ਇੱਕ ਅੱਧੀ ਚੀਜ਼ ਕੋਈ ਗਲਤ ਵੀ ਦੱਸ ਹੋ ਜਾਂਦੀ ਹੈ ਨਾ
ਗਲਤ ਵੀ ਕਹਿ ਹੋ ਗਈ ਹਾਂ ਤਾਂ ਵੀ ਕੋਈ
ਉਹ ਯਾਰ
ਹਾਂ।
ਗੱਲ ਕੋਈ ਐਡੀ ਕੋਈ ਗੱਲ ਹੈ
ਇੱਕ ਗੱਲ ਹੋਰ ਹੈ।
ਜੱਗੂ ਇੱਕ ਸੋਚ ਦੀ ਗੱਲ ਆ ਹੁਣ ਮੇਰੀ ਤੇਰੇ ਨਾਲ ਨਹੀਂ ਵੀਰੇ ਮਿਲਦੀ ਠੀਕ ਆ ਹੈਪੀ ਦੀ ਨਹੀਂ ਮਿਲਦੀ ਆਪਣੀ ਆਪਣੀ ਸੋਚ ਪਰ ਆ ਬੰਦੇ
ਨਹੀਂ ਮਿਲਦੀ ਨਹੀਂ ਮਿਲਦੀ ਹੂੰ। ਇੱਕ ਨਾ ਇੱਕ ਨਾ ਵੀਰੇ ਛੋਟੀ ਜਿਹੀ ਗੱਲ ਹੋਰ ਹੈ ਚਲੋ ਜਿਹੜੇ ਸੁਣਨ ਵਾਲੇ ਬਾਈ ਉਹ ਵੀ ਨਾ ਗੁੱਸਾ ਕਰਿਓ।
ਹਾਂ
ਜੇ ਮੰਨ ਕੇ ਚਲੋ ਤੁਸੀਂ 100 ਚੋਂ 90 ਗੱਲਾਂ ਠੀਕ ਦੱਸੀਆਂ 10 ਗੱਲਾਂ ਗਲਤ ਦੱਸਤਾ ਥੋੜੇ ਠੀਕ ਨਹੀਂ ਫੜਨੀਆਂ ਜਿਹੜੀਆਂ ਗਲਤ ਆ ਵੀਰੇ ਉਹਨਾਂ ਨੂੰ
ਯਾਰ ਜੇ ਹਾਂ ਉਹ ਤਾਂ
ਗਲਤ ਹਾਂ
ਹਾਂ।
ਬਾਈ ਹੈ ਉਹ ਆ ਠੀਕ ਨੀ
ਉਹੀ ਗੱਲ ਆ।
ਚਲੋ ਐਂ ਬਾਈ
ਹੁਣ ਤੂੰ ਸਾਰਾ ਦਿਨ ਪੁੰਨ ਕਰਦਾ ਜਾਈ ਚੱਲ ਸ਼ਾਮ ਨੂੰ ਕਿਸੇ ਨੂੰ ਲਿਫਟ ਨਾ ਦੇ ਅਗਲੇ ਨੇ ਸੁਬਹ ਵਾਲੇ ਕੰਮ ਥੋੜੀ ਦੇਖਣੇ ਆ ਅਗਲੇ ਨੇ ਇੱਕੋ ਕਹਿਣਾ ਲੈ ਸਿਆਣੀ ਬਿਆਣਾ ਤਾਂ ਆਹ ਬੰਦੇ ਨੂੰ ਲੈ ਕੇ ਨਹੀਂ ਗਏ
ਹਾਂ। ਹਾਂ। ਸਹੀ ਗੱਲ ਆ ਬਾਈ ਠੀਕ। ਬਿਲਕੁਲ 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 ਬਾਈ।
ਹਾਂ ਇਹਦਾ ਹੈ।
ਤਾਂ ਕਰਕੇ ਯਾਰ ਠੀਕ ਆ ਜਾਣੀ ਆਪਾਂ ਇਹ ਨਹੀਂ ਕਹਿੰਦੇ ਯਾਰ ਵੀ ਤੁਸੀਂ ਗਾਲਾਂ ਕੱਢੋ ਚੱਲ ਗਾਹਾਂ ਜਿਹੜੇ ਬੰਦੇ ਕਮੈਂਟ ਕਰਨ ਵਾਲੇ ਮਾੜਾ ਜਿਹਾ ਉਹ ਵੀ ਸੋਚ ਕੇ ਉਹ ਕਰੋ।
ਬਾਈ ਆਪਾਂ ਜਿੰਨੇ ਵੀ ਵੀਡੀਓ ਬਣਾਉਂਦੇ ਆ ਆਪਾਂ ਕਦੇ ਵੀ ਐ ਨਹੀਂ ਕਹਿੰਦੇ ਵੀ ਸਪੈਸ਼ਲ ਵੀਡੀਓ ਬਣਾਉਣੀ ਆ ਜਾਂ ਆਪਾਂ ਸਿਰਫ ਵੀਡੀਓ ਵਾਸਤੇ ਦਿਖਾਉਣਾ।
ਹਾਂ ਬਿਲਕੁਲ ਬਿਲਕੁਲ ਬਾਈ ਉਰੇ ਤਾਂ ਐ ਨਹੀਂ ਪਤਾ ਹੈਗਾ ਗੱਲਾਂ ਮਾਰਦੇ ਅਗਲਾ ਖੋਲ ਕੇ ਖੜ ਜਾਂਦਾ ਹਾਂ ਜੋ ਹੈ ਸਾਰਾ ਸਿਸਟਮ ਉੱਕਣੇ ਯਾਰ
ਹਾਂ ਆਪਾਂ ਬਾਈ ਜੋ ਹੈਗਾ ਜਿੱਦਾਂ ਆਪਾਂ ਟਰੈਕਟਰ ਦੀ ਵੀਡੀਓ ਦਿਖਾਉਂਦੇ ਆ।
ਉਹ ਕਹਿਣ ਦਾ ਭਾਵ ਜੱਗੂ ਐ ਵੀ ਨੈਗੇਟਿਵਿਟੀ ਨੂੰ ਲੋਕ ਜ਼ਿਆਦਾ ਚੱਕਦੇ ਆ।
ਹਾਂਜੀ ਆਜੂ।
ਹਾਂ ਬਸ। ਮੈਂ ਤੁਹਾਨੂੰ ਉਹੀ ਕਹਿਣਾ ਤੂੰ ਹੁਣ ਉਧਰ ਨੂੰ ਭੱਜ ਰਿਹਾ ਤਾਂ ਇਹ ਗੱਲ ਦਾ ਗੁੱਸਾ ਨਹੀਂ ਕਰਨਾ ਕੋਈ ਫ਼ਰਕ ਨਹੀਂ ਹੈਗਾ ਠੀਕ ਨਹੀਂ ਹਾਂ ਠੀਕ ਆ ਵੀ ਵੀਰੇ।
ਨਹੀਂ, ਗੁੱਸਾ ਕੋਈ ਨਹੀਂ ਆਪਾਂ ਨੂੰ ਗੁੱਸਾ ਦਾ ਕੋਈ ਗੱਲ ਨਹੀਂ ਠੀਕ ਆ ਜੱਗੂ।
ਲੈ ਜੀ ਪ੍ਰਦੀਪ ਬਾਈ ਵੀ ਆ ਗਿਆ ਸਾਡਾ। ਹੋਰ ਪ੍ਰਦੀਪ ਵੀਰੇ ਠੀਕ ਠਾਕ ਜੀ? ਤੇ ਬਾਈ ਵੈਸੇ ਬਹਿੰਦਾ ਸਾਡਾ ਉੱਥੇ ਮੋਰਿੰਡੇ ਏਜੰਸੀ 'ਚ ਬਾਈ। ਇੱਧਰ ਕਦੇ ਕਦਾਈ ਹੋਇਆ ਹਫ਼ਤੇ ਬਾਅਦ 10 ਦਿਨ ਬਾਅਦ ਛਾਪਾ ਮਾਰਦਾ ਹੁੰਦਾ ਬਾਈ ਆ ਕੇ। ਠੀਕ ਹੈ ਅੱਜ ਤਾਂ ਅੱਜ ਟਰੈਕਟਰ ਦੇਣਾ ਤਾਂ। ਤੇ ਪ੍ਰਦੀਪ ਬਾਈ ਯਾਰ ਇੱਕ ਦੀ ਮੈਂ ਵੀਡੀਓ ਪਾਈ ਤੈਨੂੰ ਬਹੁਤ ਬੰਦੇ ਪਛਾਣ ਲੈਂਦੇ ਕਿਉਂਕਿ ਤੁਹਾਨੂੰ ਤਾਂ ਬਹੁਤ ਟਾਈਮ ਹੋ ਗਿਆ ਨਾ। ਹਾਂ ਠੀਕ ਹੈ ਹੋਰ ਵੀਰੇ ਕੰਮ ਕਾਰ ਠੀਕ ਹੈ ਬਾਈ
ਆਹ ਮੁੰਡੇ ਦੀ ਪਾਇਆ ਕਰੋ ਤੁਸੀਂ ਵੀਡੀਓ।
ਉਹ ਬਾਈ
ਇਹ ਨਾ ਥੋੜਾ ਡਰਦਾ ਬਹੁਤ ਹੈ ਇਹਦੀਆਂ ਇੱਕ ਦੋ ਵੀਡੀਓ ਵਾਇਰਲ ਹੋ ਗਈਆਂ ਉਹ ਗਾਲਾਂ ਗੂਲਾਂ ਪੈ ਗਈਆਂ ਤਾਂ ਕਰਕੇ ਥੋੜਾ ਡਰਦਾ। ਮੈਂ ਕਿਹਾ ਬਾਈ ਹੁਣ ਮਾੜਾ ਚੰਗਾ ਤਾਂ ਲੋਕ ਬੋਲਦੇ ਹੀ ਹਨਾ।
ਤਾਂ ਹੀ ਉਹ ਵਧੀਆ ਹੋਊਗਾ।
ਹਾਂ ਮੈਨੂੰ ਕਿਹਾ ਵੀ ਜੇ ਤੈਂ ਤਾਂ ਆਪਣਾ ਚੈਨਲ ਚਲਾਉਣਾ ਕਾਮਯਾਬ ਹੋਣਾ ਤਾਂ ਇਹਨਾਂ ਗੱਲਾਂ ਤੇ ਦੂਰ ਹਟ ਜਾ। ਠੀਕ ਨੀ?
ਮਤਲਬ ਗਾਲਾਂ ਸੁਣੀਏ।
ਕਾਲਾ ਬਾਈ ਵੀ ਮਸ਼ਹੂਰ ਹੋ ਲਿਆ ਤੁਹਾਡਾ। ਠੀਕ ਆ?
ਉਹ ਕਿਵੇਂ ਮੁੰਡਿਆ?
ਸਾਰੇ ਮਸ਼ਹੂਰ ਹੋ ਲਏ। ਚਲੋ।